ਨੀਆਂ ਦੀਆਂ ਇੱਟਾਂ ਨਾਲ ਨਮਸਕਾਰ ਕੀਤੀ। ਕੱਲੀ ਕੱਲੀ ਇੱਟ ਨੂੰ ਉਹਨਾਂ ਨੇ ਆਪਣੇ ਮਸਤਕ ਨਾਲ ਛੁਆਇਆ। ਔਰ ਕਿਹੜੀ ਇੱਟ ਹੈ ਸਰਹੰਦ ਦੀ ਉਸ ਨੀਂਹ ਦੀ ਜਿਹਦੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਹੰਝੂਆਂ ਦੀ ਮੋਹਰ ਨਹੀਂ ਲੱਗੀ? ਐਡਾ ਵੱਡਾ ਬਹਾਦਰ, ਅੱਜ ਉਹਦੀਆਂ ਅੱਖਾਂ ਚੋਂ ਜਲ ਵਹਿ ਤੁਰਿਆ। ਉਹਨੇ ਫਿਰ ਗੱਲ ਕਹੀ, ਕਹਿਣ ਲੱਗਾ, ਸਤਿਗੁਰੂ, ਜਿਸ ਥਾਂ ਤੇ ਨੀਂਹ ਰੱਖੀ ਗਈ ਸੀ ਨਾ, ਇਸੇ ਥਾਂ ਤੋਂ ਸ਼ੁਰੂ ਕਰਨ ਲੱਗਾ। ਅੱਲਾ ਯਾਰ ਖਾਂ ਜੋਗੀ ਨੇ ਤਾਂ ਹੀ ਕਿਹਾ ਨਾ, ਅੱਲਾ ਯਾਰ ਖਾਂ ਜੋਗੀ ਨੇ ਇਸੇ ਲਈ ਕਿਹਾ। ਕਹਿਣ ਲੱਗਾ, ਜੋਗੀ ਜੀ, इसके बाद हुई थोड़ी देर थी, बस्ती सरहंद शहर की ईंटों का ढेर थी। ਤੇ ਨਾਲ ਸ਼ਬਦ ਕਹੇ ਸਾਹਿਬਜ਼ਾਦਿਆਂ ਵੱਲੋਂ ਮੁਖਾਤਬ ਹੋ ਕੇ ਕਹਿਣ ਲੱਗੇ, सिक्खी की नींव हम सर पे उठा चले, अपनी जान देकर औरों की बचा चले, ਗੱਦੀ ਤੋਂ।